ਦੋਸਤੋ ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਉਤਰਾ ਚੜਾਅ ਆਉਂਦੇ ਨੇ ਪਰ ਅੱਜ ਜਿਸ ਪਰਿਵਾਰ ਨੂੰ ਅਸੀਂ ਮਿਲੌਣ ਜਾ ਰਹੇ ਹਾਂ ਉਹਨਾਂ ਦੇ ਮੁਸੀਬਤਾਂ ਦਾ ਪਹਾੜ ਟੁੱਟਿਆ ਹੈ ਜਿਹੜਾ ਪਰਿਵਾਰ ਦਾ ਮੋਢੀ ਹੈ ਉਹਨਾਂ ਉਹਨਾਂ ਦਾ ਕਿਸੇ ਹਾਸਲੇ ਦੇ ਵਿੱਚ ਜਿਹੜੀਆਂ ਨੇ ਦੋਨੋਂ ਨਜ਼ਰਾਂ ਜਿਹੜੀਆਂ ਝਲੀਆਂ ਰਹੀਆਂ ਅਤੇ ਉਹ ਦੇਖਣ ਦੇ ਵਿੱਚ ਅਸਮਰਥ ਨੇ ਅਤੇ ਹੁਣ ਜਿਹੜੀ ਪਰਿਵਾਰ ਦੀ ਜ਼ਿੰਮੇਵਾਰੀ ਹੈ ਇਸ ਭੈਣ ਦੇ ਮੋਢਿਆਂ ਦੇ ਉੱਪਰ ਪੈ ਰਹੀ ਹੈ ਭੈਣ ਜਿਹੜੀ ਹੁਣ ਆਪਣਾ ਸੈਟਅਪ ਲਾ ਕੇ ਜਿਹੜਾ ਹੈ ਰੋਜੀ ਰੋਟੀ ਚਲਾ ਰਹੀ ਹੈ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੁਲਾ ਰਹੇ ਪਰ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਦਾ ਪਰਿਵਾਰ ਦੇ ਬਹੁਤ ਮੁਸੀਬਤਾਂ ਦਾ ਪਹਾੜ ਟੁੱਟਿਆ ਆਇਆ ਹੈ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਉਸ ਪਰਿਵਾਰ ਦੀਆਂ ਇਹਨਾਂ ਨੇ ਆਪਣਾ ਸੈਟਅਪ ਜਰੂਰ ਲਾਇਆ ਪਰ ਇਸ ਲਈ ਜਿਹੜੇ ਹਾਲਾਤ ਜਿਹੜੇ ਨੇ ਬਹੁਤ ਹੀ ਵੱਤ ਤੋਂ ਵੱਤਰ ਨੇ ਹੋਇਆ ਜੀ ਇਹ ਜਿਹੋ ਜਿਹੇ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਗਈ ਜੀ ਜਿਵੇਂ ਜਿਵੇਂ ਮੁਸੀਬਤਾਂ ਦਾ ਪਹਾੜ ਹੀ ਟੁੱਟਿਆ ਪਿਆ ਹੈ ਕੀ ਹੋਇਆ ਸੀ ਪਰਿਵਾਰ ਦੇ ਵਿੱਚ ਪਹਿਲਾਂ ਹੱਸਦਾ ਵਸਦਾ ਪਰਿਵਾਰ ਸੀ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਆ ਗਏ ਇਹ ਪਾਜੀ ਕੀ ਕਹਿੰਦੇ ਆ ਕੰਮ ਕਰਦੇ ਸੀ ਕੈਮੀਕਲ ਦੀ ਫੈਕਟਰੀ ਜਿਹ ਤਜਾਬ ਦੀ ਜੇ ਉੱਥੇ ਇਹਨਾਂ ਦਾ ਕੰਮ ਕਰਦੇ ਕਰਦੇ ਬਲਾਸਟ ਹੋ ਗਿਆ ਸੀਗਾ ਸਾਰੀ ਬੋਡੀ ਮਰ ਉੱਪਰ ਅੱਧਾ ਜਿਹਾ ਧੜੇ ਨਾਲ ਮਰ ਖਰਾਬ ਹੋ ਗਿਆ ਤੇ ਅੱਖਾਂ 'ਚ ਜ਼ਿਆਦਾ ਪੈ ਗਿਆ ਇਹਨਾਂ ਦੇ ਤੇ ਅੱਖਾਂ ਦੇ ਅੱਖਾ ਇੱਕ ਅੱਖ ਲੈਟਸ ਜਿਹੜੀ ਰਾਈਟ ਸਾਈਡ ਆ ਉਹ ਹਜੇ ਤੇ ਬਿਲਕੁਲ ਬਲੈਕਡ ਹੈ ਤੇ ਜਿਹੜੀ ਲੈਫਟ ਸਾਈਡ ਆ ਉਹਦਾ ਟ੍ਰੀਟਮੈਂਟ ਚੱਲਦਾ ਪਿਆ ਵਾ ਮਰ ਕਿੰਨੇ ਆਪਰੇਸ਼ਨ ਹੋ ਗਏ ਹੋਏ ਇਹਨਾਂ ਦੇ ਤੇ ਪਿਛਲੇ ਮਹੀਨੇ ਕਹਿੰਦੇ ਪਾਣੀ ਦੀ ਮਤਲਬ ਜਿਹੜੇ ਲੈਂਸ ਆਉਂਦਾ ਉਹ ਪਾਵਾਂਗੇ ਜਿਹੜਾ ਆਪਾਂ ਗਏ ਤੋਂ ਉਹਨਾਂ ਨੇ ਸਾਨੂੰ ਰਾਤ ਤੱਕ ਕਹਿੰਦੇ ਕਿ ਨਹੀਂ ਹਜੇ ਨਹੀਂ ਮਤਲਬ ਪਾਣਾ ਹੈਗਾ ਜੇ ਪਾਇਆ ਤੇ ਰੋਸ਼ਨੀ ਜਾਂਦਾ ਡਰ ਹੈਗਾ ਪਹਿਲਾਂ ਜਦੋਂ ਇਹਨਾਂ ਦੀ ਨਜ਼ਰਾਂ ਸਹੀ ਸੀ ਉਦੋਂ ਪਰਿਵਾਰ ਕਿਵੇਂ ਚੱਲ ਰਿਹਾ ਸੀ ਉਦੋਂ ਸਾਡਾ ਮਤਲਬ ਐਮ ਵਧੀਆ ਚੱਲਦਾ ਪਏ ਕਿਉਂਕਿ ਇਹ ਕੰਮ ਕਰਦੇ ਸੀ ਮੈਂ ਘਰ ਹੀ ਹਾਊਸ ਵਾਈਫ ਬਿਲਕੁਲ ਐਨ ਬਿਲਕੁਲ ਠੀਕ ਚੱਲਦਾ ਹੀਗਾ ਅਸੀਂ ਸੋਚਾਇਆ ਕਿ ਇਸ ਵਾਰ ਜਿਹੜਾ ਹੁਣ ਆਪਾਂ ਮਰ ਕੰਮ ਮਤਲਬ ਚੱਲਣ ਦੇ ਸਾਡਾ ਠੀਕ ਹੋਣਾ ਵਧੀਆ ਇਹ ਸਕੂਲ ਪਾਵਾਂਗੇ ਆਪਣੇ ਬੇਟੇ ਨੂੰ ਵਧੀਆ ਪਾਵਾਂਗੇ ਪਰ ਅਸ ਟਾਈਮ ਤੇ ਕੋਸ਼ਿਸ਼ ਕਰਨੀ ਕੋਈ ਨਹੀਂ ਹਾ ਤੇ ਬਹੁਤ ਟਾਈਟ ਹੋ ਗਿਆ ਹੈ ਸਾਡਾ ਐ ਖਾਲੀ ਹੋ ਚੁੱਕੇ ਹੋਏ ਹੈ ਪਾਸਟ ਟਾਈਮ ਤੇ ਕਿਹੜਾ ਪਰਿਵਾਰ ਹੈ ਜਨਣਾ ਚੁਨੀ ਇਹ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਅਸੀਂ 5 ਜਣੇ ਹੈਗੇ ਆ ਮੇਰੇ ਮੰਮੀ ਪਾਪਾ ਨੇ ਇਹ ਨੇ ਮੈਂ ਤੇ ਮੇਰਾ ਬੇਟਾ ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਜਿਹੜੇ ਤੁਹਾਨੂੰ ਆਪ ਰੋਜੀ ਰੋਟੀ ਚਲਾਉਣ ਵਾਸਤੇ ਮੈਨੂੰ ਤਰਜੀਹ ਦੇਣੀ ਪਈ ਜੀ ਜੀਵਨ ਦੇ ਵਿੱਚ ਸੋਚਿਆ ਸੀ ਅਸਰਾਂ ਦਾ ਹੋਏਗਾ ਨਹੀਂ ਭਾਜੀ ਮੈਂ ਨਹੀਂ ਕਦੀ ਸੋਚਿਆ ਕਿ ਮੈਨੂੰ ਮੈਨੂੰ ਐਡਾ ਕੰਮ ਕਰਨਾ ਮੈਨੂੰ ਕਰਨ ਦੀ ਲੋੜ ਵੀ ਨਹੀਂ ਸੀ ਹੈਗੀ ਪਰ ਹੁਣ ਜੇ ਇਸ ਟਾਈਮ ਤੇ ਜੋ ਹਾਲਾਤ ਬਣਦੇ ਆ ਗਏ ਕਰਨਾ ਹੀ ਪੈਣਾ ਵਾ ਜਿੰਦਰੇ ਨਹੀਂ ਠੀਕ ਹੁੰਦੇ 8 ਕੁ ਲੱਖ ਰੁਪਏ ਭਾਜੀ ਲੱਗ ਚੁੱਕਾ ਆ ਹੁਣ ਸਮਾਂ ਮੇਰਾ ਗਿਆਨੇ ਗੁਣੇ ਹੀ ਮਾੜੇ ਮੋਟੇ ਉਹ ਵੀ ਵੇਚ ਜਿਹੜੇ ਹੁਣ ਆਪਾਂ ਮਾੜੇ ਮੋਟੇ ਜਿਹੜੇ ਜੋੜਿਆ ਸੀ ਉਹ ਵੀ ਲੱਗ ਲੁੱਗ ਗਿਆ ਜਿਹੜਾ ਉਹਨਾਂ ਨੇ ਦਿੱਤਾ ਸੀ ਪੈਸੇ ਜਿਹੜੇ ਉਹਨਾਂ ਨੇ 3 ਲੱਖ ਦਿੱਤਾ ਸੀ ਉਹ ਵੀ ਹੱਡ ਲੱਗ ਗਿਆ ਹੈ ਨਾ ਉਹ ਤਾਂ ਇਹਨਾਂ ਦੇ 2-3 ਤਿੰਨ ਕੋਪਰੇਸ਼ਨਾਂ 'ਚ ਹੀ ਲੱਗ ਗਿਆ ਸੀ ਕਿਉਂਕਿ ਨਾ ਕੋ ਮਜ਼ਬੂਤ ਉੱਠਿਆ ਨਹੀਂ ਜਾਂਦਾ ਬੈਠੇ ਨਾ ਬੜੀ ਮੁਸ਼ਕਲ ਲੱਗੇ ਜਾਂਦੇ ਸੀ ਬਿਨਾਂ ਕੱਪੜਿਆਂ ਦੇ ਜਾਂਦੇ ਸੀ ਹਸਪਤਾਲ ਸਰਜਰੀਆਂ ਵੀ ਹੋਈਆਂ ਇਹਨਾਂ ਦੀਆਂ 2-3 ਸਰੀਰ ਦੀਆਂ ਤੁਹਾਡੇ ਜੋ ਜਿਹੜਾ ਜ਼ਰੂਰੀ ਸਮਾਨ ਚਾਹੀਦਾ ਹੈ ਸੈਟਅਪ ਚਲਾਉਣ ਵਾਸਤੇ ਉਹ ਸਮਾਨ ਵੀ ਪੂਰਾ ਨਹੀਂ ਹੈ ਤੁਹਾਡੀ ਨਹੀਂ ਭਾਜੀ ਮੈਂ ਤਾਂ ਹੇਲ ਸੋਚਦਾ ਇਹ ਸਮਾਨ ਇਸਤੇਮਾਲ ਕਰਦੀ ਪਈਆਂ ਜਿੱਦਾਂ ਭਾਜੀ ਨਾਮ ਕੀ ਹੈ ਤੁਹਾਡਾ ਰਜੇਸ਼ ਭਾਈ ਰਜੇਸ਼ ਜੀ ਹੋਇਆ ਜੀ ਸੀ ਕਿਸ ਤਰ੍ਹਾਂ ਇਹ ਹੱਸਦਾ ਵਸਦਾ ਪਰਿਵਾਰ ਹੈ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਆ ਗਿਆ ਕੀ ਹੋਇਆ ਤੁਹਾਡੀ ਇਹ ਮੇਰੇ ਨਾਲ ਕੰਮ ਕਰਦੇ ਐਕਸੀਡੈਂਟ ਹੋ ਗਿਆ ਸੀ ਉੱਥੇ ਤੇਜਾਬ ਦਾ ਕੰਮ ਸੀ ਤੇ ਕੈਮੀਕਲ ਦਾ ਬਲਾਸਟ ਹੋ ਗਿਆ ਸੀ ਉਹ ਫਿਰ ਅੱਖਾਂ ਤੇ ਪੈ ਗਿਆ ਸਾਰਾ ਬੋਡੀ ਦੇ ਸਕਿਨ ਤੇ ਸਾਰੇ ਤੇ ਪੈ ਗਿਆ ਤੇ ਫਿਰ ਉਸ ਕਰਕੇ ਇਹ ਹਾਲਾਤ ਹੋ ਗਏ ਪੈਸੇ ਬਹੁਤ ਲੱਗੇ ਨੇ ਹੁਣ ਕੁਝ ਪੈਸੇ ਹੱਥੋਂ ਵੀ ਤੰਗੀ ਤੇ ਉਹਦੇ ਕਰਕੇ ਵੀ ਥੋੜਾ ਲਾਏ ਰੁਕਿਆ ਵਾ ਤੇ ਕੁਝ ਹੁਣ ਡਾਕਟਰ ਵੀ ਮਤਲਬ ਵੀ ਜੇ ਕਰਨ ਦੇ ਕਹਿੰਦੇ ਉਹਨਾਂ ਸਮਝ ਨਹੀਂ ਲੱਗਣੀ ਚੰਗੀ ਤਰ੍ਹਾਂ ਇੱਥੇ ਸਾਰੇ ਦਿਖਾਇਆ ਸੀ ਤੇ ਕਿਸੇ ਨੇ ਹੱਥ ਨਹੀਂ ਪਾਇਆ ਡਾਕਟਰ ਇੱਕ ਅੱਖ ਤੇ ਚੈੱਕ ਹੀ ਨਹੀਂ ਕਰਦੇ ਉਹ ਕਹਿੰਦੇ ਵੀ ਅਜੇ ਤੇ ਛੇੜਦੇ ਹੀ ਨਹੀਂ ਹੈਗੇ ਇੱਕ ਸੱਜੀ ਅੱਖ ਤੇ ਬਲੈਕ ਉਹ ਛੇੜ ਦੇਣੀ ਜਿਹੜੀ ਖੰਭੀ ਆ ਉਹਦਾ ਟ੍ਰੀਟਮੈਂਟ ਚੱਲਣ ਰਿਹਾ ਉਹ ਕਹਿੰਦੇ ਵੀ ਉਹ ਆਪਣੇ ਲੋਕ ਕਹਿੰਦੇ ਵੀ ਐ ਸਹੀ ਕਰ ਦਾਂਗੇ ਪਰ ਹਜੇ ਤੱਕ ਮਤਲਬ ਵੀ ਉਤਰਾਈ ਹੈ ਦੇਖੋ ਜਦੋਂ ਵੀ ਜਾਂਨੇ ਆਪਰੇਸ਼ਨ ਕਰਦੇ ਤਾਂ ਘੱਟੋ ਘਾਟ ਬੋਤਾਂ ਨੇ 40-50 ਹਜ਼ਾਰ ਰੁਪਏ ਲੱਗ ਜਾਂਦਾ ਇੱਕ ਆਪਰੇਸ਼ਨ ਦੇ ਤੇ ਇਹ ਜੇ ਇੱਕੋ ਇੱਕੋ ਲਾਈਕੋ ਦਾ ਇਲਾਜ ਚੱਲਦਾ ਪਿਆ ਇੱਕ ਦੇ ਜੇ ਛੇੜਨ ਦੇ ਉੱਤੇ ਪਤਾ ਨਹੀਂ ਕਿੰਨੇ ਲੱਗ ਜਾਣੇ ਨੇ ਤੁਹਾਡੇ ਧਰਮ ਪਤਨੀਆਂ ਉਹਨਾਂ ਨੂੰ ਇਸ ਤਰ੍ਹਾਂ ਸੈਟਅਪ ਲਾਉਣ ਦੀ ਲੋੜ ਨਾ ਪੈਂਦੀ ਨਰਾਜ ਜੀ ਹੁੰਦੀ ਰੱਬ ਨਾਲ ਪਰਮਾਤਮਾ ਉਹਦੇ ਰੰਗਾਂ ਜੇ ਰਾਜ਼ੀ ਰਹਿਣਾ ਪੈਂਦਾ ਹੈ ਅਸੀਂ ਉਹ ਜੋ ਕਰਦਾ ਚੰਗਾ ਹੀ ਕਰਦਾ ਕਿ ਉਹਦਾ ਚੰਗੇ ਲਈ ਕੀਤਾ ਕਿ ਮਾੜੇ ਲਈ ਕੀਤਾ ਸਸਰੀ ਗੱਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੇ ਲਾਲੀ ਦੋਸਤੋ ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਉਤਰਾ ਚੜਾਉਂਦੇ ਨੇ ਪਰ ਅੱਜ ਜਿਸ ਪਰਿਵਾਰ ਨੂੰ ਅਸੀਂ ਮਿਲੌਣ ਜਾ ਰਹੇ ਹਾਂ ਉਹਨਾਂ ਦੇ ਮੁਸੀਬਤਾਂ ਦਾ ਪਹਾੜ ਟੁੱਟਿਆ ਹੈ ਜਿਹੜਾ ਪਰਿਵਾਰ ਦਾ ਮੋਢੀ ਹੈ ਉਹਨਾਂ ਉਹਨਾਂ ਦਾ ਕਿਸੇ ਹਾਸੇ ਦੇ ਵਿੱਚ ਜਿਹੜੀਆਂ ਨੇ ਦੋਨੋਂ ਨਜ਼ਰਾਂ ਜਿਹੜੀਆਂ ਝਲੀਆਂ ਗਈਆਂ ਅਤੇ ਉਹ ਦੇਖਣ ਦੇ ਵਿੱਚ ਅਸਮਰਥ ਨੇ ਅਤੇ ਹੁਣ ਜਿਹੜੀ ਪਰਿਵਾਰ ਦੀ ਜ਼ਿੰਮੇਵਾਰੀ ਹੈ ਇਸ ਭੈਣ ਦੇ ਮੋਢਿਆਂ ਦੇ ਉੱਪਰ ਪੈ ਰਹੀ ਹੈ ਭੈਣ ਜਿਹੜੀ ਹੁਣ ਆਪਣਾ ਸੋ ਸੈਟਅਪ ਲਾਤੀ ਜਿਹੜਾ ਹੈ ਰੋਜੀ ਰੋਟੀ ਚਲਾ ਰਹੀ ਹੈ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੁਲਾ ਰਹੇ ਪਰ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਤਾਂ ਪਰਿਵਾਰ ਦੇ ਬਹੁਤ ਮੁਸੀਬਤਾਂ ਦਾ ਪਹਾੜ ਟੁੱਟਿਆ ਆ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਉਸ ਪਰਿਵਾਰ ਦੀਆਂ ਇਹਨਾਂ ਨੇ ਆਪਣਾ ਸੈਟਅਪ ਜ਼ਰੂਰ ਲਾਇਆ ਪਰ ਇਸ ਲਈ ਜਿਹੜੇ ਹਾਲਾਤ ਜਿਹੜੇ ਨੇ ਬਹੁਤ ਹੀ ਵੱਤ ਤੋਂ ਵੱਤਰ ਨੇ ਇਲਾਜ ਵਾਸਤੇ ਪੈਸੇ ਨਹੀਂ ਹੈ ਤਾਂ ਸਮਾਨ ਲੈਣ ਵਾਸਤੇ ਵੀ ਪੈਸੇ ਨਹੀਂ ਹੈ ਰਿਸ਼ਤੇਦਾਰ ਭੈਣ ਭਰਾਵਾਂ ਨੇ ਥੋੜੀ ਬਹੁਤੀ ਮਦਦ ਕੀਤੀ ਤਾਂ ਇਹ ਸੈਟਅਪ ਲਾਇਆ ਤਾਂ ਹੁਣ ਜਿਹੜਾ ਹੈ ਥੋੜਾ ਬਹੁਤ ਇਹਨਾਂ ਨੂੰ ਆਸ ਉਮੀਦ ਜ਼ਰੂਰ ਹੈ ਜੀ ਇਹਨਾਂ ਦਾ ਜਿਹੜਾ ਪਰਿਵਾਰ ਸੈੱਟ ਹੋ ਜਾਏਗਾ ਰੋਜੀ ਰੋਟੀ ਮਿਲਦੀ ਰਹੇਗੀ ਤਾਂ ਭੈਣ ਨਾਲ ਚਲਬਾਤ ਵੀ ਕਰਾਂਗੇ ਕੰਜੀ ਨਾਮ ਕੀ ਲੋੜੇ ਮੇਰਾ ਨਾਮ ਪੂਜਾ ਪੱਟੀ ਮੈਨੂੰ ਇਹ ਦੱਸੋ ਹੋਇਆ ਜੀ ਹੈ ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਗਈ ਹੈ ਜਿਵੇਂ ਜਿਵੇਂ ਮੁਸੀਬਤਾਂ ਦਾ ਪਹਾੜੀ ਟੁੱਟਿਆ ਪਿਆ ਹੈ ਕੀ ਹੋਇਆ ਸੀ ਪਰਿਵਾਰ ਦੇ ਵਿੱਚ ਪਹਿਲਾਂ ਹੱਸਦਾ ਬਸਦਾ ਪਰਿਵਾਰ ਸੀ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਹੋ ਗਏ ਇਹ ਪਾਜੀ ਕੀ ਕਹਿੰਦੇ ਆ ਕੰਮ ਕਰਦੇ ਸੀ ਕੈਮੀਕਲ ਦੀ ਫੈਕਟਰੀ ਜਿਹੇ ਤਜਾਬ ਦੀ ਜੇ ਉੱਥੇ ਇਹਨਾਂ ਦਾ ਮਤਲਬ ਕੰਮ ਕਰਦੇ ਕਰਦੇ ਬਲਾਸਟ ਹੋ ਗਿਆ ਸੀਗਾ ਸਾਰੀ ਬੋਡੀ ਮਤਲਬ ਉੱਪਰ ਅੱਧਾ ਜਿਹਾ ਧਾਰੇ ਨਾਲ ਮਤਲਬ ਖਰਾਬ ਹੋ ਗਿਆ ਤੇ ਅੱਖਾਂ 'ਚ ਜ਼ਿਆਦਾ ਪੈ ਗਿਆ ਇਹਨਾਂ ਦੇ ਤੇ ਅੱਖਾਂ ਦੇ ਅੱਖਾਂ ਇੱਕ ਅੱਖ ਜਿਹੜੀ ਰਾਈਟ ਸਾਈਡ ਆ ਉਹ ਹਜੇ ਤੇ ਬਿਲਕੁਲ ਬਲੈਕਡ ਹੈ ਤੇ ਜਿਹੜੀ ਲੈਫਟ ਸਾਈਡ ਆ ਉਹਦਾ ਟ੍ਰੀਟਮੈਂਟ ਚੱਲਦਾ ਪਿਆ ਵਾ ਹਾਂਜੀ ਤੇ ਉਹ ਟ੍ਰੀਟਮੈਂਟ ਦੇ ਵਿੱਚ ਕਹਿੰਦੇ ਆ ਕਿ ਮਤਲਬ ਕਿੰਨੇ ਆਪਰੇਸ਼ਨ ਹੋ ਗਏ ਹੋਏ ਇਹਨਾਂ ਦੇ ਤੇ ਪਿਛਲੇ ਮਹੀਨੇ ਕਹਿੰਦੇ ਪਾਣੀ ਦੀ ਮਤਲਬ ਜਿਹੜੇ ਲੈਂਸ ਆਉਂਦਾ ਉਹ ਪਾਵਾਂਗੇ ਤੇ ਜਿਹੜਾ ਆਪਾਂ ਗਏ ਤੋਂ ਉਹਨਾਂ ਨੇ ਸਾਨੂੰ ਰਾਤਾਂ ਕਹਿੰਦੇ ਕਿ ਨਹੀਂ ਹਜੇ ਨਹੀਂ ਮਤਲਬ ਪਾਣਾ ਹੈਗਾ ਜੇ ਪਾਇਆ ਤੇ ਰੋਸ਼ਨੀ ਜਾਂਦਾ ਡਰ ਹੈਗਾ ਤੇ ਹੁਣ ਇਸ ਮਹੀਨੇ ਜਾਣਾ ਵਾ ਸ਼ੁ ਰਾਤਰੀ ਤੋਂ ਬਾਅਦ ਫਿਰ ਵੇਖੋ ਕੀ ਕਰਦੇ ਆ ਮੈਨੂੰ ਇਹ ਦੱਸੋ ਪਹਿਲਾਂ ਜਦੋਂ ਇਹਨਾਂ ਦੀ ਨਜ਼ਰਾਂ ਸਹੀ ਸੀ ਉਦੋਂ ਪਰਿਵਾਰ ਕਿਵੇਂ ਚੱਲ ਰਿਹਾ ਸੀ ਉਹ ਸਾਡਾ ਮਤਲਬ ਐਮ ਵਧੀਆ ਚੱਲਦਾ ਪਏ ਕਿਉਂਕਿ ਇਹ ਕੰਮ ਕਰਦੇ ਸੀ ਮੈਂ ਘਰ ਹੀ ਹਾਊਸ ਵਾਈਫ ਬਿਲਕੁਲ ਐਂ ਬਿਲਕੁਲ ਠੀਕ ਚੱਲਦਾ ਹੀਗਾ ਅਸੀਂ ਸੋਚਿਆ ਹੈ ਕਿ ਇਸ ਇਸ ਵਾਰੀ ਜਿਹੜਾ ਹੁਣ ਆਪਾਂ ਮਰ ਕੰਮ ਮਤਲਬ ਚੱਲਣ ਦੇ ਸਾਡਾ ਠੀਕ ਹੋਣਾ ਆਪਾਂ ਵਧੀਆ ਸਕੂਲ ਪਾਵਾਂਗੇ ਆਪਣੇ ਬੇਟੇ ਕਰੇ ਸਟੈਂਟ ਤੇ ਉਸ ਫਾਇਨ ਕੋਈ ਨਹੀਂ ਹਾਂ ਤੇ ਬਹੁਤ ਟਾਈਟ ਹੋ ਗਿਆ ਹੈ ਸਾਡਾ ਐ ਖਾਲੀ ਹੋ ਚੁੱਕੇ ਹੋਏ ਹੈ ਪਾਸਟ ਟਾਈਮ ਤੇ ਤੇ ਪਰਿਵਾਰ ਬਾਰੇ ਜਾਨਣਾ ਚਾਹੁੰਨੀ ਹੈ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਸਾ ਅਸੀਂ 5 ਜਣੇ ਹੈਗੇ ਆ ਮੇਰੇ ਮੰਮੀ ਪਾਪਾ ਨੇ ਇਹ ਨੇ ਮੈਂ ਤੇ ਮੇਰਾ ਬੇਟਾ ਹੈ ਤੇ ਪਾਪਾ ਜੀ ਕੀ ਕਰਦੇ ਤੁਹਾਡੇ ਉਹਨਾਂ ਦਾ ਕੀ ਹਾਲ ਹੈ ਉਹ ਕੁਮਾਰ ਦਾ ਕੰਮ ਕਰਦੇ ਸੀ ਤੇ ਹੁਣ ਉਹ ਮਤਲਬ ਪੈਰਾਲਾਈਜ਼ اٹੈਕ ਹੋ ਗਿਆ ਸੀ ਉਹਨਾਂ ਨੂੰ ਬੈੱਡ ਤੇ ਹੀ ਗਿਆ ਨਹੀਂ ਤੇ ਉਹ ਕੰਮ ਕਰਦੇ ਸੀ ਫਿਰ ਤੇ ਘਰ ਦਾ ਖਰਚਾ ਚੱਲੀ ਜਾਂਦਾ ਹੈ ਮਾੜਾ ਮੋਟਾ ਰਾਸ਼ਟ੍ਰਮ ਤੇ ਉਹ ਵੀ ਬੈੱਡ ਤੇ ਗਿਆ ਤੇ ਤਾਂ ਆਪਾਂ ਸਾਰਿਆਂ ਨੇ ਸਲਾਹ ਕੀਤੀ ਕਿ ਅੰਦਰ ਬੈਠੇ ਬੈਠੇ ਮਨ ਵਿੱਚ ਡਿਪਰੈਸ਼ਨ ਚ ਆ ਗਿਆ ਸੋਚਦੇ ਰਹਿੰਦੇ ਸੌਂਦੇ ਨਹੀਂ ਸਾਈ ਸਾਈ ਰਾਤ ਤੇ ਹੁਣ ਆਪਾਂ ਸਲਾਹ ਕੀਤੀ ਕਿ ਚੱਲ ਮਾੜਾ ਮੋਟਾ ਚ ਦੁੱਧ ਦੇ ਦੇ ਖਰਚਾ ਆਵੇ ਤੇ ਆਪਾਂ ਥੋੜਾ ਜਿਹਾ ਸੈਟਅਪ ਚੇਂਜ ਕੀਤਾ ਭਾਜੀ ਉਹਨਾਂ ਨੇ ਥੋੜੇ ਜਿਹੇ ਨਾਲ ਮਦਦ ਕੀਤੀ ਮਾੜੀ ਮੋਟੀ ਦਾ ਸੈਟਅਪ ਕਰਵਾਇਆ ਥੋੜਾ ਜਿਹਾ ਆਪਣੇ ਦੇ ਸੋਚਿਆ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਜਿਹੜੇ ਤੁਹਾਨੂੰ ਆਪ ਰੋਜੀ ਰੋਟੀ ਚਲਾਉਣ ਵਾਸਤੇ ਮੈਨੂੰ ਤਰਜੀਹ ਦੇਣੀ ਪਈ ਕਿ ਜੀਵਨ ਦੇ ਵਿੱਚ ਸੋਚਿਆ ਸੀ ਇਸ ਤਰ੍ਹਾਂ ਦਾ ਹੋਏਗਾ ਨਹੀਂ ਭਾਜੀ ਮੈਂ ਨਹੀਂ ਕਦੀ ਸੋਚਿਆ ਕਿ ਮੈਨੂੰ ਇਹਦਾ ਕੰਮ ਕਰਨਾ ਮੈਨੂੰ ਕਰਨ ਦੀ ਲੋੜ ਵੀ ਨਹੀਂ ਸੀ ਹੈਗੀ ਪਰ ਹੁਣ ਜੇ ਇਸ ਸਮੇਂ ਤੇ ਜੋ ਹਾਲਾਤ ਬੰਦੇ ਆ ਕਿ ਕਰਨਾ ਹੀ ਪੈਣਾ ਮੈਂ ਜਿੰਦਰੇ ਨਹੀਂ ਠੀਕ ਹੁੰਦੇ ਜੋ ਠੀਕ ਹੋ ਜਾਣਗੇ ਫਿਰ ਹੁਣ ਦੁਕਾਨ ਖੋਲੀ ਤੇ ਹੈਗੀ ਆ ਫਿਰ ਆਪਾਂ ਦੋਵੇਂ ਕਰਾਂਗੇ ਭਾਜੀ ਮੈਨੂੰ ਇਹ ਦੱਸੋ ਕਿੰਨੇ ਦੇ ਪੈਸੇ ਲਾਜ ਤੇ ਲਾਤੇ ਨੇ ਹੁਣ ਤਾਂ ਹੀ ਕਿਹੜਾ ਕਿਹੜਾ ਸਮਾਨ ਵੇਚਣਾ ਪਿਆ ਇਹਨਾਂ ਦੇ ਲਾਜ ਵਾਸਤੇ ਤੁਹਾਨੂੰ 8-9 ਲੱਖ ਰੁਪਏ ਭਾਜੀ ਲੱਗ ਚੁੱਕਾ ਹੈ ਹੁਣ ਜਿਸ ਸਮੇਂ ਮੇਰਾ ਗਹਿਣੇ ਗੁਣੇ ਹੀ ਮਾੜੇ ਮੋٹے ਉਹ ਵੀ ਵੇਚ ਤੇ ਜਿਹੜੇ ਹੁਣ ਆਪਾਂ ਮਾੜੇ ਮੋٹے ਜਿਹੜੇ ਜੋੜਿਆ ਹੀ ਉਹ ਵੀ ਲੱਗ ਲੁੱਗ ਗਿਆ ਤੇ ਜਿਹੜਾ ਉਹਨਾਂ ਨੇ ਦਿੱਤਾ ਹੀ ਪੈਸੇ ਜਿਹੜੇ ਉਹਨਾਂ ਨੇ 3 ਲੱਖ ਦਿੱਤਾ ਹੀ ਉਹ ਵੀ ਲੱਗ ਗਿਆ ਨਾ ਉਹ ਤਾਂ ਇਹਨਾਂ ਦੇ 2-3 ਤਿੰਨ ਕੋਪਰੇਸ਼ਨਾਂ 'ਚ ਹੀ ਲੱਗ ਗਿਆ ਜਿਵੇਂ ਸ਼ਿਵਰਾਤ ਸ਼ੁਰੂ ਦੇ ਵਿੱਚ ਕਿਉਂਕਿ ਇਹਨਾਂ ਕੋ ਮਤਲਬ ਉੱਠਿਆ ਨਹੀਂ ਜਾਂਦਾ ਬੈਠੇ ਨੇ ਬੜੀ ਮੁਸ਼ਕਲ ਲੱਗੇ ਜਾਂਦੇ ਸੀ ਬਿਨਾਂ ਕੱਪੜਿਆਂ ਤੋਂ ਜਾਂਦੇ ਹੀ ਹਸਪਤਾਲ ਸਰਜਰੀਆਂ ਵੀ ਹੋਈਆਂ ਇਹਨਾਂ ਦੀਆਂ 2-3 ਸਰੀਰ ਦੀਆਂ ਤੇ ਅੱਖਾਂ ਦੀਆਂ ਵੀ ਹੋਈਆਂ ਤੇ ਉਹਦੇ ਕਰਕੇ ਫਿਰ ਸਾਰੇ ਪੈਸੇ ਸਾਡੇ ਲੱਗੇ ਕੁਝ ਆਪਣੇ ਲੱਗੇ ਕੁਝ ਬਾਜੀ ਹੋਣ ਦਿੱਤੇ ਪਰ ਆਪਣੇ ਫੜਫੜਾ ਕੇ ਕੁਝ ਆਪਣੇ ਮਾੜਾ ਮੋਟਾ ਆਪਣਾ ਮਾੜਾ ਵੇਚ-ਵੁਚ ਕੇ ਨਾ ਕਲੱਬ ਦਾ ਸਮਾਨ ਵੀ ਸੀ ਜਿਮ ਕਰਦੇ ਸੀ ਪਹਿਲਾਂ ਉਹ ਵੀ ਵੇਚਤਾ ਆਪਾਂ ਸਾਰਾ ਤੇ ਕਿੰਨੀਆਂ ਕਿ ਪਰੇਸ਼ਾਨੀਆਂ ਹੁੰਦੀਆਂ ਨੇ ਕਿਉਂਕਿ ਇਹਨਾਂ ਨੂੰ ਹੀ ਸੰਭਾਲਣਾ ਪੈਂਦਾ ਨਜ਼ਰ ਨਹੀਂ ਆਉਂਦਾ ਤੁਰਨ ਦੇ ਵਿੱਚ ਵੀ ਪਤਾ ਨਹੀਂ ਚੱਲਦਾ ਸੰਭਾਲਣਾ ਇਹਨਾਂ ਨੂੰ ਹੀ ਹੈ ਪਰਿਵਾਰ ਨੂੰ ਸੰਭਾਲਣਾ ਪੈਂਦਾ ਕਿੰਨੀਆਂ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਪਰੇਸ਼ਾਨੀਆਂ ਤੇ ਭਾਜੀ ਆਉਂਦੀਆਂ ਕਿਉਂਕਿ ਹੁਣ ਜਿੱਦਾਂ ਬਾਥਰੂਮ ਜਾਣਾ ਬਾਹਰ ਜਾਣਾ ਅੰਦਰ ਜਾਣਾ ਆਪਣੇ ਨਾਲ ਇਹਨਾਂ ਨਾਲ ਲੈ ਕੇ ਜਾਣਾ ਪਰੇਸ਼ਾਨੀਆਂ ਤੇ ਆਣ ਹੀ ਦੇਣ ਉਹ ਫੜ ਕੇ ਹੀ ਲੈ ਕੇ ਜਾਣੀਆਂ ਜਿੱਥੇ ਵੀ ਜਾਣੀਆਂ ਪਰ ਮੈਂ ਅੰਬਾਲੇ ਵੀ ਜਾਣਾ ਹੋਵੇ ਜਿੱਥੇ ਬਾਹਰ ਵੀ ਜਾਣਾ ਹੋਵੇ ਤਾਂ ਵੀ ਮੈਂ ਹੀ ਹੀ ਲੈ ਕੇ ਜਾਣੀਆਂ ਇਹਨਾਂ ਨੂੰ ਹਾਂ ਜੀ ਮੈਨੂੰ ਇਹ ਵੀ ਪਤਾ ਚੱਲਿਆ ਜੀ ਤੁਹਾਡੇ ਜੋ ਜਿਹੜਾ ਜ਼ਰੂਰੀ ਸਮਾਨ ਚਾਹੀਦਾ ਹੈ ਸੈਟਅਪ ਚਲਾਉਣ ਵਾਸਤੇ ਉਹ ਸਮਾਨ ਵੀ ਪੂਰਾ ਨਹੀਂ ਹੈ ਤੁਹਾਡੇ ਨੂੰ ਨਹੀਂ ਪਾ ਜੀ ਮੈਂ ਤਾਂ ਹੇਲ ਸੋਚਦਾ ਸਮਾਨ ਇਸਤੇਮਾਲ ਕਰਦੀ ਪਈਆਂ ਜਿੱਸਾ ਹਾਂਜੀ ਹੇ ਪੂਰਾ ਨਹੀਂ ਹੈਗਾ ਮਾੜਾ ਮੋਟਾ ਜਿਹੜਾ ਲੈ ਕੇ ਦਿੱਤਾ ਭੱਜਿਆ ਨਹੀਂ ਬਸ ਉਹੀ ਆ ਰਿਹਾ ਹੈ ਤੇ ਬੱਚੇ ਪੜ ਰਹੇ ਨੇ ਤੁਹਾਡੇ ਜੀ ਹਾਂਜੀ ਮੇਰਾ ਇੱਕੋ ਮੁੰਡਾ ਪੜਦਾ ਹੈ ਹਾਂਜੀ ਕਿ ਕੀ ਸੋਚਿਆ ਸੀ ਬੱਚਿਆਂ ਬਾਰੇ ਸੁਪਨੇ ਸਜਾਏ ਸੀ ਜੇ ਜੀਵਨ ਦੇ ਵਿੱਚ ਵਧੀਆ ਲਾਈਫ ਚੱਲ ਰਹੀ ਸੀ ਵਧੀਆ ਜੀਵਨ ਚੱਲ ਰਿਹਾ ਸੀ ਤੁਹਾਡਾ ਬੜੇ ਸੁਪਨੇ ਸਜਾਏ ਜਾਂਦੇ ਨੇ ਕਿਹੜੇ ਸੁਪਨੇ ਸਜਾਏ ਸੀ ਉਸ ਵੇਲੇ ਸਪਨਾ ਦੇ ਗਾਹੀ ਕੇ ਨੂੰ ਵਧੀਆ ਸਕੂਲ ਪਾਵਾਂਗੇ ਅਸੀਂ ਕਿ ਜਦੋਂ ਆਪਾਂ ਤਾਂ ਨਹੀਂ ਪੜੇ ਹੈਗੇ ਇਹਨੂੰ ਤਾਂ ਜ਼ਰੂਰ ਪੜਾਵਾਂਗੇ ਪਰ ਇਸ ਟਾਈਮ ਤੇ ਹੁਣ ਹੱਥ ਟਾਈਟ ਆ ਤੇ ਅਜੇ ਨੂੰ ਉੱਥੇ ਪਾਇਆ ਹੈ ਸਕੂਲ 'ਚ ਮੈਂ ਜ਼ਰੂਰ ਜੇ ਹਾਲਾਤ ਨੇ ਪਰਿਵਾਰ ਦੇ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰ ਦਿੰਦਾ ਨੇ ਇਹ ਦੋਨੋਂ ਪਤੀ ਪਤਨੀ ਜਿਹੜੇ ਨੇ ਵਧੀਆ ਪਰਿਵਾਰ ਇਹਨਾਂ ਦਾ ਚੱਲ ਰਿਹਾ ਸੀ ਲੇਕਿਨ ਜਦ ਇਸ ਤਰ੍ਹਾਂ ਦਾ ਹਾਦਸਾ ਹੋਇਆ ਕਿ ਵੀਰ ਦੀਆਂ ਜਿਹੜੀਆਂ ਨਜ਼ਰਾਂ ਨੇ ਇਹ ਨਜ਼ਰਾਂ ਹੁਣ ਨਜ਼ਰ ਨਹੀਂ ਆਉਂਦਾ ਇਹਨਾਂ ਨਜ਼ਰਾਂ ਤੋਂ ਤਾਂ ਹਾਲਾਤ ਇੰਨੇ ਜਿਹੇ ਵੱਤ ਤੋਂ ਵੱਧ ਬਣੇ ਨੇ ਕਿ ਇਹਹੀ ਪਰਿਵਾਰ ਦੇ ਮੋਢੀ ਸੀ ਇਹਨਾਂ ਦੇ ਸਿਰ ਤੇ ਹੀ ਪਰਿਵਾਰ ਚੱਲ ਰਿਹਾ ਸੀ ਬੜੇ ਸੁਪਨੇ ਸਜਾਏ ਜਾਂਦੇ ਨੇ ਪਰਿਵਾਰ ਵੱਲੋਂ ਪਰ ਹਾਲਾਤ ਇਹੋ ਜਿਹੇ ਬਣੇ ਨੇ ਕਿ ਹੁਣ ਜਿਹੜਾ ਸਾੜੀ ਇਹ ਭੈਣ ਜਿਹੜੀ ਹੈ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੁਲਾ ਰਹੇ ਲੇਕਿਨ ਫਿਰ ਵੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਣਾ ਚਾਹੁੰਦੇ ਨੇ ਤਾਂ ਇਹ ਸੈਟਅਪ ਜਰੂਰ ਲਾਇਆ ਇਹਨਾਂ ਨੇ ਪਰ ਇੱਥੇ ਵੀ ਅਜੇ ਉਹੋ ਜਿਹਾ ਸੈਟਅਪ ਚੱਲ ਨਹੀਂ ਪਾਇਆ ਜਿਸ ਨਾਲ ਪਰਿਵਾਰ ਦੇ ਹਾਲਾਤ ਵਧੀਆ ਹੋ ਜਾਣ ਤੇ ਭੈਣ ਜੀ ਕਿਵੇਂ ਕਿੰਨੀ ਜੇ ਵੀ ਦੀ ਹੈ ਹਸਪੀਟਲ ਦੇਲਦੇ ਤੇ ਨਾਲ ਬੁਰਾ ਮਹਿਸੂਸ ਹੋਣਾਗੇ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ ਵੇਂਦੇ ਹੋ ਤੁਸੀਂ ਤਾਂ ਉਤੋਂ ਪਰਿਵਾਰ ਚਲਾਉਣਾ ਬੱਚੇ ਪੜਾਉਣਾ ਕੀ ਬੀਜਦੀ ਉਸਨੇ ਬੀਤੀ ਤੇ ਆ ਗਈ ਆ ਪਾਜੀ ਕਈ ਵਾਰ ਸੋਚਦੀ ਤੇ ਆ ਗਈ ਆ ਪਰ ਇਕੱਲੇ ਬੈਠ ਕੇ ਸੋਚਦੀ ਨਾ ਪਰ ਰੋਣਾ ਵੀ ਆਂਦਾ ਪਰ ਕੁਛ ਇਸ ਟਾਈਮ ਤੇ ਕੁਛ ਜੇ ਕਰ ਨਹੀਂ ਸਕਦੇ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੁੰਦੇ ਨੇ ਜਦੋਂ ਮੁਸੀਬਤਾਂ ਪੈ ਜਾਂਦੀਆਂ ਨੇ ਇੱਕ ਦੂਜੇ ਦਾ ਸਾਥ ਵੀ ਸਾਡਾਂ ਦਾ ਨਹੀਂ ਚਲੇ ਜਾਂਦੇ ਨੇ ਕਿ ਦੂਰੀਆਂ ਬਣਾ ਲੈਂਦੇ ਨੇ ਪਰ ਤੁਸੀਂ ਫਿਰ ਵੀ ਮੈਂ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਹੋ ਸਹਾਰਾ ਬਣੇ ਹੋਏ ਉਹਨਾਂ ਦਾ ਤੇ ਉਹਨਾਂ ਪਰਿਵਾਰਾਂ ਨੂੰ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ ਉਹ ਟੁੱਟ ਜਾਂਦੇ ਨੇ ਜਾਂ ਹਾਰ ਜਾਂਦੇ ਨੇ ਮੈਂ ਬੱਸ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਦੇਖੋ ਜੀ ਹੁਣ ਜੋ ਦੋਵਾਂ ਤੇ ਮੁਸੀਬਤ ਪਈ ਆ ਜੇ ਅਸੀਂ ਚੰਗੇ ਵੇਲੇ ਅਸੀਂ ਆਪਾਂ ਸਾਥ ਦਿੰਨੇ ਆ ਆਪਾਂ ਹੱਸਦੇ ਆ ਖੇਡਦੇ ਆ ਅਗਰ ਬੁਰਾ ਵਕਤ ਆ ਜਾਵੇ ਅਸੀਂ ਇੱਕ ਦੂਜੇ ਦਾ ਸਾਥ ਵੀ ਛੱਡਦੀ ਆ ਪਰ ਉਹ ਚੰਗੀ ਗੱਲ ਨਹੀਂ ਆ ਸਾਹਮਣੇ ਉਹ ਸਾਥ ਨਹੀਂ ਛੱਡਣਾ ਚਾਹੀਦਾ ਅਗਰ ਹੁਣ ਆੜੇ ਬੱਚੇ ਆ ਬੱਚੇ ਵੀ ਗਾਂਵ ਹੀ ਵੇਚਦੇ ਆ ਪਰ ਆਪਾਂ ਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਮੈਂ ਬੱਸ ਇਹੀ ਕਹਿਣਾ ਚਾਹਾਂਗੀ ਕਿ ਜੇ ਅਸੀਂ ਚੰਗੇ ਵਕਤ ਤੇ ਨਾਲ ਆ ਮਾੜੇ ਵਕਤ ਤੇ ਵੀ ਨਾਲ ਰੋਵੋ ਹਾਂਜੀ ਤੇ ਜਿਹੜਾ ਸੈਟਅਪ ਤੁਸੀਂ ਲਾਇਆ ਕੀ ਬਣਾਉਂਦੇ ਹੋ ਤੇ ਕੀ ਵੇਚ ਰਹੇ ਹੋ ਤੁਸੀਂ ਮੈਂ ਇਸ ਟਾਈਮ ਸਪ੍ਰਿੰਗ ਰੋਲ ਡਰੈਗਨ ਰੋਲ ਹੈ ਤੇ 버ਗਰ ਹੈ ਚਾਂਪ ਹੈ ਫ੍ਰੈਂਚ ਫ੍ਰਾਈਜ਼ ਹੈ ਤੇ ਸਮੋਸੇ ਹੁਣ ਮੈਂ ਆਲੂ ਕਰਕੇ ਠੰਡੇ ਹੋ ਗਏ ਹੁਣ ਮੈਂ ਸਮੋਸੇ ਬਣਾਨੇ ਆ ਹਾਂਜੀ ਜਾਂ ਪਰਿਵਾਰ ਚੱਲ ਰਿਹਾ ਵਧੀਆ ਹੁਣ ਜਾਂ ਕਿਸ ਤਰ੍ਹਾਂ ਸਹੀ ਤਰ੍ਹਾਂ ਰੋਜੀ ਰੋਟੀ ਮਿਲ ਰਹੀ ਏ ਹਾਂਜੀ ਹੋਏ ਤੇ ਇਸ ਤਰ੍ਹਾਂ ਮਤਲਬ ਠੀਕ ਆ ਸ਼ਾਮ ਤੱਕ ਆਪਣਾ ਹੋ ਹੀ ਜਾਂਦਾ ਹੈ ਮਤਲਬ 1:30 2:30 ਤੱਕ ਤੇ ਆਪਣਾ ਆ ਹੀ ਜਾਂਦਾ ਹਾਂਜੀ ਨਹੀਂ ਜ਼ਰੂਰ ਜੀ ਇਹ ਪਰਿਵਾਰ ਦੇ ਜਿਹੜੇ ਮੋਢੀ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਭਾਈ ਜੀ ਨਾਮ ਜੀ ਹੈ ਤੁਹਾਡਾ ਰਜੇਸ਼ ਭਾਈ ਰਜੇਸ਼ ਜੀ ਹੋਇਆ ਜੀ ਸੀ ਕਿ ਇਸ ਤਰ੍ਹਾਂ ਇਹ ਹੱਸਦਾ ਵਸਦਾ ਪਰਿਵਾਰ ਹੈ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਆ ਗਿਆ ਕੀ ਹੋਇਆ ਤੁਹਾਡੇ ਨਾਲ ਇਹ ਮੇਰੇ ਨਾਲ ਕੰਮ ਕਰਦੇ ਐਕਸੀਡੈਂਟ ਹੋ ਗਿਆ ਸੀ ਉੱਥੇ ਤੇਜਾਬ ਦਾ ਕੰਮ ਵੀ ਤੇ ਕੈਮੀਕਲ ਦਾ ਬਲਾਸਟ ਹੋ ਗਿਆ ਸੀ ਉਹ ਫਿਰ ਅੱਖਾਂ ਤੇ ਪੈ ਗਿਆ ਸਾਰਾ ਬੋਡੀ ਦੇ ਸਕਿਨ ਤੇ ਸਾਰੇ ਤੇ ਪੈ ਗਿਆ ਤੇ ਫਿਰ ਉਸ ਕਰਕੇ ਇਹ ਹਾਲਾਤ ਹੋ ਗਏ ਸਾਡੇ ਇਲਾਜ ਹੋ ਨਹੀਂ ਪਾਇਆ ਜਾਂ ਕੀ ਵਜ੍ਹਾ ਬਣੀ ਹੈ ਜੀ ਨਜ਼ਰ ਕਿਉਂ ਨਹੀਂ ਆਇਆ ਤੁਹਾਨੂੰ ਲਾਤ ਜੀ ਪੈਸੇ ਬਹੁਤ ਲੱਗੇ ਨੇ ਹੁਣ ਕੁਝ ਪੈਸੇ ਹੱਥੋਂ ਵੀ ਤੰਗੀ ਤੇ ਉਹਦੇ ਕਰਕੇ ਵੀ ਥੋੜਾ ਲਾਏ ਰੁਕਿਆ ਵਾ ਤੇ ਕੁਝ ਹੁਣ ਡਾਕਟਰ ਵੀ ਮਤਲਬ ਵੀ ਹਜੇ ਕਰੰਡੇ ਕਹਿੰਦੇ ਉਹਨਾਂ ਸਮਝ ਨਹੀਂ ਲੱਗਣੀ ਚੰਗੀ ਤਰ੍ਹਾਂ ਇੱਥੇ ਸਾਰੇ ਦਿਖਾਇਆ ਹੀ ਤੇ ਕਿਸੇ ਨੇ ਹੱਥ ਨਹੀਂ ਪਾਇਆ ਨજર ਵਾਪਸ ਆਉਣ ਦੇ ਚਾਂਸ ਹੈ ਨੇ ਨજર ਵਾਪਸ ਮੁੜਾਏਗੀ ਤੁਹਾਡੀ ਕੀ ਕਹਿੰਦੇ ਨੇ ਡਾਕਟਰ ਹੁਣ ਡਾਕਟਰ ਇੱਕ ਅੱਖ ਤੇ ਚੈੱਕ ਹੀ ਨਹੀਂ ਕਰਦੇ ਉਹ ਕਹਿੰਦੇ ਵੀ ਹਜੇ ਤੇ ਛੇੜਦੇ ਹੀ ਨਹੀਂ ਹੈਗੇ ਇੱਕ ਸੱਜੀ ਅੱਖ ਤੇ ਬਲੈਕ ਉਹ ਛੇੜ ਦੇਣੀ ਜਿਹੜੀ ਖੱਬੀ ਆ ਉਹਦਾ ਟ੍ਰੀਟਮੈਂਟ ਚੱਲਣ ਡਿਆ ਉਹ ਕਹਿੰਦੇ ਵੀ ਉਹ ਆਪਣੇ ਲੋਕ ਕਹਿੰਦੇ ਵੀ ਐਸਾ ਹੀ ਕਰ ਦਾਂਗੇ ਪਰ ਹਜੇ ਤੱਕ ਮਤਲਬ ਵੀ ਉਤਰਾਈਏ ਕਿੰਨੇ ਪੈਸੇ ਦਾ ਹੋਰ ਲੋਡ ਹੈ ਤੁਹਾਨੂੰ ਇਲਾਜ ਵਾਸਤੇ ਦੇਖੋ ਜਦੋਂ ਵੀ ਜਾਂਦੇ ਆਪਰੇਸ਼ਨ ਕਰਦੇ ਤਾਂ ਘੱਟੋ ਘਾਟ ਪਤਾ ਨਹੀਂ ਤੇ 40 50 ਹਜ਼ਾਰ ਰੁਪਏ ਲੱਗ ਜਾਂਦਾ ਇੱਕ ਆਪਰੇਸ਼ਨ ਤੇ ਤੇ ਹਜੇ ਇੱਕ ਇੱਕੋ ਲਾ ਇੱਕੋ ਦਾ ਇਲਾਜ ਚੱਲਦਾ ਪਿਆ ਇੱਕ ਦੇ ਜੇ ਛੇੜਨ ਦੇ ਉੱਤੇ ਪਤਾ ਨਹੀਂ ਕਿੰਨੇ ਲੱਗ ਜਾਣੇ ਨੇ ਪਰ ਜੇ ਅਸੀਂ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੇ ਜੇ ਅੱਜ ਤੁਸੀਂ ਇਸ ਹਾਲਾਤ ਦੇ ਵਿੱਚ ਨਾ ਹੁੰਦੇ ਤਾਂ ਤੁਹਾਡੇ ਜਿਹੜੀ ਧਰਮ ਪਤਨੀ ਹੈ ਉਹਨਾਂ ਨੂੰ ਇਸ ਤਰ੍ਹਾਂ ਸੈਟਅਪ ਲਾਉਣ ਦੀ ਲੋਡ ਨਾ ਪੈਂਦੀ ਨਾਰਾਜ਼ਗੀ ਹੁੰਦੀ ਰੱਬ ਨਾਲ ਦੇਖੋ ਇਹ ਪ੍ਰਮਾਤਮਾ ਉਹਦੇ ਰੰਗਾਂ ਜਿਹਾ ਜੀ ਰਹਿਣਾ ਪੈਂਦਾ ਹੈ ਅਸੀਂ ਉਹ ਜੋ ਕਰਦਾ ਚੰਗਾ ਹੀ ਕਰਦਾ ਕਿ ਬਦ ਚੰਗੇ ਲਈ ਕੀਤਾ ਕਿ ਮਾੜੇ ਲਈ ਕੀਤਾ ਪਰ ਪਰਿਵਾਰ ਜਿਹੜਾ ਹੁਣ ਤੁਰਿਆ ਨਾਲ ਕਰਦੀ ਮੇਰੀ ਮੇਰਾ ਪੂਰਾ ਸਾਥ ਦੇ ਰਹੀ ਏ ਤੇ ਹੁਣ ਕੀ ਕਹੀਏ ਉਹਨਾਂ ਨੂੰ ਜੋ ਬੀਤ ਗਈ ਏ ਹੁਣ ਮੇਰੇ ਕੋਲ ਲਫ਼ਜ਼ ਵੀ ਨਹੀਂ ਹੈਗੇ ਵੀ ਮੈਂ ਠੜਨਾ ਗੱਲ ਕਰ ਸਕਾਂ ਜਰੂਰ ਜੀ ਹੌਸਲਾ ਜਿਹੜਾ ਬਲੰਦ ਹੋਣਾ ਚਾਹੀਦੇ ਨੇ ਮੁਸੀਬਤਾਂ ਬੰਦੇ ਦੇ ਜਰੂਰ ਆਉਂਦੀਆਂ ਨੇ ਪਰ ਮੁਸੀਬਤਾਂ ਨਾਲ ਲੜਨ ਵਾਲਾ ਹੀ ਜਿਹੜਾ ਹੈ ਉੱਭਰ ਕੇ ਜਦੋਂ ਸਾਹਮਣੇ ਆਉਂਦਾ ਤਾਂ ਪਰਮਾਤਮਾ ਵੀ ਹੌਸਲਾ ਸਹਿੰਦਾ ਤਾਂ ਪੰਜ ਜੀ ਕੋਈ ਅਪੀਲ ਲਾਉਣੀ ਚਾਹੁੰਦੇ ਆ ਸਾਡੇ ਐਨ ਆਰ ਆਈ ਵੀਰਾਂ ਨੂੰ ਸਮਾਸੇ ਵੀਰਾਂ ਨੂੰ ਕੋਈ ਅਪੀਲ ਲਾਉਣੀ ਚਾਹੁੰਦੇ ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਮੈਂ ਬਸ ਇਹੀ ਉਹਨਾਂ ਨੂੰ ਕਹਿਣਾ ਚਾਹਵਾਂਗੀ ਕਿ ਮੇਰੀ ਥੋੜੀ ਜੀ ਹੈਲਪ ਕਰਦਾਂਗੇ ਜਿਸ ਸਮਨੇ ਇਹਨਾਂ ਦੀ ਅੱਖਾਂ ਦਾ ਟ੍ਰੀਟਮੈਂਟ ਜਿਹੜਾ ਰੁਕਿਆ ਹੋਆ ਥੋੜਾ ਜਿਹਾ ਪੈਸਿਆਂ ਦੇ ਕਲੋਂ ਬਸ ਉਹ ਹੀ ਕਰਵਾ ਦਿੰਦੇ ਚੰਗੀ ਗੱਲ ਹੈ ਮੇਰੇ ਵਾਸਤੇ ਤਾਂ ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਕਿਉਂਕਿ ਜਿਸ ਵੀਰ ਭਰਾ ਨੇ ਵੀ ਮਦਦ ਭੇਜਣੀ ਹੋਵੇ ਸਿੱਧੀ ਤੁਹਾਡੇ ਤਾਂ ਹੀ ਰਾਬਤਾ ਬਣਾਇਆ ਜਾਵੇ ਤਾਂ ਸਿੱਧੀ ਮਦਦ ਜੀ ਮੇਰਾ ਮੋਬਾਈਲ ਨੰਬਰ ਹੈਗਾ 9988049864 ਬੰਨ ਜ਼ਰੂਰ ਜੀ ਇਸ ਪਰਿਵਾਰ ਨੇ ਮਦਦ ਦੀ ਅਪੀਲ ਜ਼ਰੂਰ ਲਾਈ ਹੈ ਹਾਲਾਤ ਜਿਹੜੇ ਨੇ ਤਸਵੀਰਾਂ ਬਿਆਨ ਕਰੀਆਂ ਨੇ ਕਿ ਜਿੰਨਾ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ ਮੁਸੀਬਤਾਂ ਦਾ ਪਹਾੜ ਟੁੱਟਿਆ ਪਿਆ ਇਸ ਪਰਿਵਾਰ ਤੇ ਤਾਂ ਜਿਸ ਵੀ ਦਾਨੀ ਸੱਜਣ ਨੇ ਮਦਦ ਭੇਜਣੀ ਹੋਵੇ ਇਹਨਾਂ ਦੇ ਸਿੱਧੇ ਨੰਬਰ ਤੇ ਇਹਨਾਂ ਨਾਲ ਤਾਲਮੇਲ ਬਿਠਾਇਆ ਜਾਵੇ ਤਾਂ ਮਦਦ ਭੇਜੀ ਜਾਵੇ ਲੋੜ ਹੈ ਇਸ ਪਰਿਵਾਰ ਨੂੰ ਤੁਹਾਡੀਆਂ ਦੁਆਵਾਂ ਦੀਆਂ ਅਸੀਸਾਂ ਦੀ ਤਾਂ ਆਉਂਦੇ ਜਾਂਦੇ ਜਰੂਰ ਇਹਨਾਂ ਜੋ ਸਮਾਨ ਲੋ ਇਹਨਾਂ ਦਾ ਜਿਹੜਾ ਦਰ ਰੋਟੀ ਚੱਲਦੀ ਰਹੇਗੀ ਅਤੇ ਇਹਨਾਂ ਦੀਆਂ ਹਿਸੇ ਤੁਹਾਨੂੰ ਜਰੂਰ ਮਿਲਣਗੀਆਂ ਤਾਂ ਮੈਨੂੰ ਦਿਓ ਇਜਾਜ਼ਤ ਮੈਂ ਹਾਂ ਤੁਹਾਡਾ ਦੋਸਤ ਧਰਮਪ੍ਰੀਤ ਲਾਲੀ ਅੰਮ੍ਰਿਤਸਰ